ਕੀ ਕਰਨ ਡੇ ਦੋਵੇਂ ਮਾਂ ਪੁੱਤ?
ਆ ਗਏ ਤੇ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਪਾਣੀ ਨਹੀਂ ਪੀਣਾ ਮੈਂ।
ਤੇ ਮੰਮੀ ਆਖਣ ਡਏ ਤੁਸੀਂ ਜੱਸ ਕੋਲ ਗਏ ਹੋ, ਤੇ ਜੇ ਜਾਣਾ ਸੀ ਤੇ ਮੈਨੂੰ ਦੱਸ ਕੇ ਜਾਂਦੇ, ਤੇ ਮੈਂ ਤੁਹਾਨੂੰ ਕਹਿਣਾ ਸੀ ਉਹਦੇ ਵਾਸਤੇ ਡੱਬਾ ਲੈ ਜਾਓ, ਮੁੜ ਕੇ ਅਗਲੀ ਨੇ ਮੈਨੂੰ ਫੇਰ ਗੱਲਾਂ ਸੁਣਾਉਣੀਆਂ ਵਾ।
ਨਵਦੀਪ, ਮੈਂ ਲੈ ਕੇ ਗਿਆ ਹਾਂ, ਐਡਾ ਸ਼ਦਾਈ ਥੋੜਾ ਮੈਂ, ਮੈਨੂੰ ਵੀ ਪਤਾ ਸੀ ਅਗਲੀ ਨੇ ਝੱਟ ਤੈਨੂੰ ਸੁਣਾ ਦੇਣਾ ਸੀ।
ਚੰਗਾ ਲੈ ਕੇ ਜਾਣਾ ਸੀ।
ਆਪਣੇ ਲਈ ਤਾਂ ਖੜਿਆ ਮੈਂ ਚੰਗਾ ਹੀ, ਹੁਣ ਪਤਾ ਨਹੀਂ ਇਹਨੂੰ ਪਸੰਦ ਆਉਂਦਾ ਕਿ ਨਹੀਂ।
ਆਹੋ, ਹੈਗੀ ਤੇ ਇਦਾਂ ਦੀ, ਉਹਦੇ ਲਈ ਭਾਵੇਂ ਹਜ਼ਾਰਾਂ ਦੀ ਚੀਜ਼ ਲਿਆਓ ਤਾਂ ਵੀ ਉਹਨੇ ਕਹਿਣਾ ਵਾ ਵੀ ਉਹ ਕਾਹੇ ਕੰਮ ਦੀ ਨਹੀਂ।
ਓਦਾਂ ਹੈ ਖੁਸ਼ ਸੀ।
ਅੱਛਾ। ਆਂਦੀ ਨਹੀਂ ਸੀ ਵੀ ਲਿਆ ਤੇ ਤੁਸੀਂ 10 ਆ ਤੇ ਦੇਣ ਪੰਜ ਹੀ ਆਏ ਜੇ?
ਉਹਨੇ ਨਹੀਂ ਇੰਨੀ ਗੱਲ ਕੀਤੀ। ਮੈਂ ਪਰਮ ਨੂੰ ਫੜਾਏ ਸੀ ਤੇ ਉਹ ਵਿੱਚੋਂ ਹੈ ਤਾਂ ਖੁਸ਼ ਸੀ, ਚੱਲ 10 ਨਹੀਂ ਤੇ ਪੰਜ ਆਇਆ ਵਾ। ਤੇ ਮੈਂ ਕਿਹਾ ਪੰਜ ਵੀ ਜਿਹੜਾ ਤੁਹਾਡਾ ਉਹ ਵੀ ਤੁਹਾਨੂੰ ਦੇ ਦਾਂਗੇ ਛੇਤੀ।
ਠੀਕ ਹੈ।
ਮੈਂ ਡੱਬਾ ਤਾਂ ਲੈ ਕੇ ਗਿਆ ਹਾਂ, ਮੈਂ ਕਿਹਾ ਜੇ ਨਾ ਨਾ ਖੜਿਆ, ਉਹਨੇ ਆਖਣਾ ਉਦਾਂ ਆਂਦਾ ਵੀ ਮੈਨੂੰ ਨੌਕਰੀ ਮਿਲ ਗਈ ਹੈ ਤੇ ਖਾਲੀ ਹੱਥ ਹੀ ਲਮਕਾਈ ਆ ਗਿਆ।
ਚਲੋ ਵਧੀਆ ਕੀਤਾ ਵੈਸੇ ਤੁਸੀਂ।
ਉਦਾਂ ਭਾਵੇਂ ਕੱਲ ਨੂੰ ਚੱਲ ਜਾਂਦੇ, ਮੈਂ ਕਿਹਾ ਵੀ ਹੁਣ ਪੈਸੇ ਹੱਥ 'ਚ ਆਏ ਨੇ ਤੇ ਮਨਾ ਦੇ ਹੀ ਆ, ਮੁੜ ਕੇ ਘਰ ਵਰਤੇ ਜਾਂਦੇ ਨੇ।
ਚੱਲ ਸਹੀ ਗੱਲ ਹੈ, ਨਾਲੇ ਉਹਦੀਆਂ ਵੀ ਗੱਲਾਂ ਜਿਹੜੀਆਂ ਉਹ ਮੁੱਕਣਗੀਆਂ। ਹਰ ਵਕਤ ਸੁਣਾਉਂਦੀ ਰਹਿੰਦੀ, ਕਿਤੇ ਮਾੜਾ ਮੋਟਾ ਫੋਨ ਕਰਦੇ ਤੇ ਸਭ ਤੋਂ ਪਹਿਲਾਂ ਪੈਸਿਆਂ ਦਾ ਸੁਣਾ ਦਿੰਦੀ ਸੀ।
ਉਦਾਂ ਜਦੋਂ ਮੈਂ ਦੱਸਿਆ ਨਾ ਵੀ ਇੰਨੇ ਕੁ ਪੈਸੇ ਮਿਲ ਜਾਣੇ ਕਰਨੇ, ਵਹਿੰਦੀ ਸੀ ਉਦਾਂ।
ਚਲੋ ਕੋਈ ਨਹੀਂ, ਉਹ ਤੇ ਆਪਣੇ ਵੱਲੋਂ ਬੜਾ ਸਾਨੂੰ ਛਿਣਕ ਛਿਣਕ ਸੁੱਟਦੀ, ਪਰ ਵਾਹਿਗੁਰੂ ਤੇ ਸਭ ਕੁਝ ਵੇਖਦਾ ਵਾ ਨਾ।
ਤੇ ਹੋਰ ਵੇਖੀਂ ਸਾਰਾ ਕੁਝ ਇਹਦੇ ਪੈਰਾਂ ਪਿੱਛੇ ਵੇਖੀਂ ਵਧੀਆ ਹੋ ਜਾਣਾ। ਇਹ ਆ ਵੀ ਮਿਹਨਤ ਕਰਾਂਗੇ ਤੇ ਉੱਥੇ ਓਵਰ ਟਾਈਮ ਲਾਵਾਂ ਕਰਾਂਗੇ, ਪਾ ਲਾ ਕੇ ਰੁਪਈਆ 25-30 ਹਜ਼ਾਰ ਬਣਾਵਾਂ ਕਰਾਂਗਾ, ਮਸਾਂ ਕੰਮ ਵੱਧ ਕਰ ਲਾਂਗੇ, ਫਿਰ ਕੀ ਹੈ।
ਆਹੋ, ਚਲੋ ਕੋਈ ਗੱਲ ਨਹੀਂ, ਘਰ ਅਸੀਂ ਇੱਥੇ ਹੈਗੇ ਹੀ ਆ, ਨਾਲੇ ਡੈਡੀ ਵੀ ਹੈਗੇ ਨੇ, ਘਰ ਦਾ ਉਹਨਾਂ ਨੇ ਸਾਂਭ ਲੈਣਾ ਵਾ ਤੇ ਬਾਹਰ ਅੰਦਰ ਦਾ ਤੁਸੀਂ ਕਰੀ ਜਾਇਓ।
ਬਸ ਬਸ।
ਨਾਲੇ ਘਰ 'ਚ ਚਾਰ ਜੀ ਹੋਣ ਤੇ ਉਹ ਤੇ ਸੁੱਖ ਹੁੰਦਾ ਵਾ। ਇਕੱਲੇ ਬੰਦੇ ਦਾ ਤੇ ਹੁੰਦਾ ਵਾ ਕਿ ਬਾਹਰ ਵੀ ਕਿੱਦਾਂ ਕਰਨਾ ਤੇ ਘਰ ਵੀ ਕਿੱਦਾਂ ਕਰਨਾ ਵਾ।
ਤੇ ਇਹਨੂੰ ਕਿੱਦਾਂ ਕਰਾਇਆ ਕੰਮ ਕੁਮ ਕਿ ਨਹੀਂ ਹਜੇ ਕੋਈ?
ਕਰਵਾਇਆ ਕੰਮ, ਕੰਮ ਇਹਨੇ ਕੀ ਕਰਨਾ ਵਾ?
ਨਹੀਂ, ਮਾੜਾ ਮੋਟਾ ਆਉਂਦਾ ਕਿ ਨਹੀਂ?
ਮਾੜਾ ਮੋਟਾ ਆਉਂਦਾ ਹੀ।
ਪੈਨਸਲ ਪੁਨਸਲ ਫੜਨੀ ਸਿੱਖੇਗਾ ਜੀ।
ਆਹੋ, ਹੋਰ ਇਹਨੇ ਕੀ ਕਰਨਾ ਵਾ, ਪੈਨਸਲ ਹੀ ਮਸਾਂ ਫੜਦਾ ਵਾ, ਹਲੇ ਤੇ ਪਖੰਡ ਹੀ ਬੜੇ ਕਰਦਾ ਵਾ।
ਨਾਲੇ ਨਾ ਸੱਚ ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨੀ ਹੈ, ਪਰ ਮੈਂ ਕਿਹਾ ਫਾਈਨੈਂਸ ਤੇ ਕੰਮ ਕਰਦਾ ਵਾ।
ਹਾਂਜੀ।
ਤੇ ਮੈਨੂੰ ਆਖਣ ਡਿਆ ਸੀ ਵੀ ਜੇ ਲੋਨ ਲੂਨ ਲੈਣਾ ਤੇ ਲੈ ਲਓ, ਕਰਾ ਦਾਂਗਾ ਪਾਸ।
ਨਹੀਂ ਨਹੀਂ ਪਿੰਦਰ, ਅਸੀਂ ਨਹੀਂ ਇਹੋ ਜਿਹੇ ਚੱਕਰਾਂ 'ਚ ਪੈਣਾ, ਐਵੇਂ ਬਾਅਦ ਵਿੱਚ ਨਾ ਮੋੜੇ ਜਾਣ ਪੈਸੇ ਤੇ ਹੋਰ ਸਿਆਪੇ ਨੂੰ ਫੜੇ ਜਾਈਏ।
ਨਹੀਂ ਨਵਦੀਪ, ਏਡੀ ਵੀ ਨਹੀਂ ਕੋਈ ਗੱਲ ਹੈਗੀ।
ਨਹੀਂ, ਤੁਸੀਂ ਰਹਿਣ ਦਿਓ, ਅਸੀਂ ਜਿੰਨੇ ਕੁ ਜੋਗੇ ਹੈਗੇ ਨਾ, ਸਾਨੂੰ ਇੰਨਾ ਹੀ ਬੜਾ ਵਾ।
ਉਦਾਂ ਮੈਂ ਕਿਹਾ ਸੀ, ਮੈਂ ਕਿਹਾ ਚਲੋ ਕੋਈ ਨਹੀਂ, ਜੇ ਲੋੜ ਹੋਏਗੀ ਆਪਾਂ ਤੁਹਾਨੂੰ ਦੱਸਾਂਗੇ। ਮੈਂ ਵੀ ਉਦਾਂ ਇੰਨਾ ਕਿਹਾ ਸੀ ਵੀ ਨਹੀਂ, ਅਜੇ ਨਹੀਂ ਸਾਨੂੰ ਲੋੜ।
ਚਲੋ ਜਦੋਂ ਕਿਤੇ ਲੋੜ ਪਏਗੀ ਉਦੋਂ ਲੈ ਵੀ ਲਵਾਂਗੇ, ਅੱਵਲ ਤੇ ਨਾ ਹੀ ਇਹੋ ਜਿਹੇ ਕੰਮਾਂ ਦੀ ਲੋੜ ਪਏ।
ਉਹ ਗੱਲ ਤੇ ਤੇਰੀ ਸਹੀ ਹੈ ਤੇ।
ਜਿੰਨਾ ਹੈਗਾ ਇੰਨੇ 'ਚ ਹੀ ਬੜੇ ਖੁਸ਼ ਆ ਅਸੀਂ।
ਚਲੋ ਕੋਈ ਨਹੀਂ, ਕਰੋ ਤੁਸੀਂ ਤੇ ਆ ਗਿਆ ਮੈਂ। ਚੱਲ ਆਓ ਤੈਨੂੰ
ਲੈ ਜਾਓ ਇਹਨੂੰ ਵੀ ਘੜੀ ਫਰਾ ਲਿਆਓ।
ਚੱਲ ਇੱਧਰ ਕਰ।
ਲੈ, ਵਰਦੀ ਪੈਣ ਡਈ ਏ।
ਹਾਂਜੀ, ਸੋਹਣਾ ਲੱਗਣ ਡਿਆ ਨਾ?
ਸੋਹਣਾ ਲੱਗਣ ਡਿਆ ਤੇ ਕਿੰਨੀ ਵਰਦੀ ਫੱਬੀ ਹਨਾ?
ਹਾਂਜੀ।
ਸੋਹਣੀ ਹੈ ਨਾ ਹੁਣ?
ਹਾਲੇ ਤੇ ਜੇ ਬੜਾ ਖੁਸ਼ ਹੋਣ ਡਿਆ।
ਅਸਲ 'ਚ ਹੁਣ ਹੀ ਪਤਾ ਲੱਗਾ ਵੀ ਸਕੂਲੇ ਜਾਣ ਲੱਗਾ।
ਆਹੋ, ਉਦੋਂ
ਨਹੀਂ ਤਾਂ ਦੂਜਿਆਂ ਨੂੰ ਹੁੰਦਾ ਜਿੱਦਾਂ ਵੀ ਇੱਥੇ ਚੱਲੇ ਆ ਕਿਤੇ।
ਹਾਂਜੀ। ਉਹਨੂੰ ਵੀ ਚਾਅ ਹੋਣ ਡਿਆ ਕਿ ਮੈਂ ਸਕੂਲ।
ਤੇ ਇਹਨੂੰ ਰੋਟੀ ਰੂਟੀ ਖਵਾਤੀ ਆ?
ਹਾਂਜੀ, ਖਵਾਤੀ ਆ।
ਦੁੱਧ ਵੀ ਪਿਆ ਦੇਣਾ ਇਹਨੂੰ।
ਪਿਆਤਾ ਵੀ। ਆ ਲੈ ਫੜ, ਪਾ ਬੈਗ ਆਪਣਾ।
ਉਦਾਂ ਫੜਾ ਨਾ, ਇੰਨਾ ਭਾਰਾ ਇਹਨੇ ਬੱਸ ਚੜਾ ਦਾਂਗਾ।
ਪਾ ਤੇ ਲੈਣ ਦੋ ਇੱਕ ਵਾਰੀ ਵਿਚਾਰੇ ਨਿਆਣੇ ਨੂੰ। ਚਲੋ ਜਾਓ ਹੁਣ, ਚੜਾਓ ਇਹਨੂੰ, ਵਾਲੋ ਲੈ ਜਾਓ।
ਚੱਲ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਗਿਆ ਬੱਸ ਫਿਰ। ਹਾਂਜੀ, ਤੇ ਮੈਂ ਵੀ ਜਾਵਾਂ ਹਨਾ।
ਠੀਕ।
ਅਗਮ, ਉੱਤਰ ਥੱਲੇ ਆ, ਬੈਗ ਮੈਨੂੰ ਫੜਾ।
ਪੁੱਤ, ਉਹ ਹਜੇ ਨਿੱਕਾ ਵਾ, ਬੈਗ ਫੜ ਲਿਆ ਕਰ।
ਆਖੋ ਆਪ ਹੀ ਲੱਗਾ, ਮੈਂ ਤਾਂ ਨਵਦੀਪ ਨੂੰ ਕਹਿਣ ਡਿਆ ਹਾਂ, ਆਂਦੀ ਪਾ ਕੇ ਵੇਖ ਲੈਂਦੇ ਇੱਕ ਵਾਰੀ।
ਮੇਰਾ ਪੁੱਤ ਕਿੱਡਾ ਸੋਹਣਾ ਲੱਗਦਾ ਹਾਂ।
ਚੱਲ ਆ ਜਾਓ, ਚੱਲੀਏ।
ਚੱਲ ਧਿਆਨ ਨਾਲ, ਹੈਂ।
ਹਾਂਜੀ ਹਾਂਜੀ, ਕੋਈ ਨਹੀਂ।
ਮੈਡਮ ਨੂੰ ਪੱਕੀ ਕਰ ਦੀਂ, ਜੇ ਰੋਏਗਾ ਤਾਂ ਫੋਨ ਕਰ ਦੇ।
ਹੈਲੋ।
ਹੈਲੋ, ਨਵਦੀਪ ਕੌਰ ਬੋਲਦੇ ਨੇ?
ਹਾਂਜੀ।
ਮੈਂ ਇੱਥੋਂ ਤੁਹਾਡੇ ਬੇਟੇ ਅਗਮਦੀਪ ਦੇ ਸਕੂਲ ਤੋਂ ਬੋਲਦੀ ਪਈ ਹਾਂ, ਉਹਨਾਂ ਦੀ ਟੀਚਰ।
ਠੀਕ ਹੈ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਮੈਮ, ਦੱਸੋ।
ਮੈਂ ਨਾ ਤੁਹਾਨੂੰ ਫੋਨ ਤਾਂ ਕੀਤਾ ਸੀਗਾ ਕਿ ਮੈਂ ਤੁਹਾਨੂੰ ਕਹਿਣਾ ਸੀਗਾ ਕਿ ਜਿੱਦਾਂ ਤੁਸੀਂ ਅਗਮ ਨੂੰ ਭੇਜਦੇ ਹੋ ਨਾ, ਤੇ ਉਹਦੀ ਵਾਟਰ ਬੋਟਲ ਨਹੀਂ ਭੇਜਦੇ, ਤੇ ਉਹ ਭੇਜਿਆ ਕਰੋ ਰੋਜ਼ ਨਾਲ।
ਹਾਂਜੀ, ਕੋਈ ਗੱਲ ਨਹੀਂ, ਭੇਜ ਦਿਆ ਕਰਾਂਗੇ।
ਹਾਂਜੀ, ਤੇ ਇੱਕ ਮੈਂ ਹੋਰ ਚੀਜ਼ ਕਹਿਣੀ ਸੀ ਕਿ ਜਦੋਂ ਵੀ ਖਾਣਾ ਭੇਜਦੇ ਹੁੰਦੇ ਨਾ, ਰੋਜ਼ ਸਬਜ਼ੀ ਚੇਂਜ ਕਰਕੇ ਭੇਜਿਆ ਕਰੋ ਉਹਦੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਤੇ ਇੱਕ ਹੋਰ ਸੀਗਾ, ਮੈਂ ਕਹਿਣਾ ਕਿ ਜਿੱਦਾਂ ਫਰੂਟ ਆ ਨਾ, ਫਰੂਟ ਵੀ ਰੋਜ਼ ਇੱਕ ਭੇਜਣਾ ਵਾ ਨਾਲ ਉਹਦੇ ਟਿਫਨ ਦੇ ਵਿੱਚ ਪੈਕ ਕਰਕੇ।
ਹਾਂਜੀ, ਕੋਈ ਨਹੀਂ ਮੈਮ, ਭੇਜ ਦਿਆ ਕਰਾਂਗੇ। ਤੇ ਅਗਮ ਰੋਂਦਾ ਤੇ ਨਹੀਂ ਹੈ ਸਕੂਲ ਵਿੱਚ?
ਵੇਖੋ ਹੁਣ ਸਾਰੇ ਜਿੱਦਾਂ ਛੋਟੇ ਬੱਚੇ ਆ ਨਾ, ਨਵੀਂ ਐਡਮਿਸ਼ਨਸ ਹੋਈਆਂ ਵਾ ਤੇ ਬੱਚੇ ਹਲੇ ਛੋਟੇ ਆ, ਰੋਂਦੇ ਤੇ ਹੈ ਹੀ ਆ ਚਲੋ, ਤੇ ਉਹ ਥੋੜੀ ਥੋੜਾ ਹੌਲੀ ਹੌਲੀ ਹੋ ਜਾਊਗਾ, ਕੋਈ ਨਹੀਂ ਸਹੀ, ਉਹ ਤੁਸੀਂ ਫਿਕਰ ਨਾ ਕਰੋ।
ਹਾਂਜੀ, ਠੀਕ ਹੈ ਮੈਮ।
ਹਾਂਜੀ, ਚਲੋ ਠੀਕ ਹੈ ਜੀ, ਮੈਂ
ਹਾਂਜੀ, ਠੀਕ ਹੈ।
ਓਕੇ ਜੀ।
ਚਲੋ ਹੁਣ ਪਿੰਦਰ ਆਉਂਦੇ ਆ ਨਾ ਤੇ ਕਰਦੀ ਉਹਨਾਂ ਨਾਲ ਗੱਲ ਕਿ ਸ਼ਹਿਰ ਜਾਂਦੇ ਆ, ਨਾਲੇ ਅਗਮ ਦਾ ਥੋੜਾ ਬਹੁਤਾ ਸਮਾਨ ਲੈ ਆਉਂਦੇ ਆ, ਨਾਲੇ ਫਰੂਟ ਲੈ ਆਉਂਦੇ ਆ। ਰੋਜ਼ ਹੁਣ ਭੇਜਣਾ ਤੇ ਪੈਣਾ ਹੀ ਆ, ਹੁਣ ਉਹਨਾਂ ਦਾ ਫੋਨ ਆਇਆ ਵਾ।
ਆ ਜਾ, ਆ ਜਾ, ਜਾ ਕੇ ਤੇ ਖਾ ਪੀ ਲੈ ਕੁਛ, ਦੁੱਧ ਦੱਧ ਪੀ। ਪੜ੍ਹਿਆ ਕੀ ਸਕੂਲੇ? ਹੈਂ? ਉੱਚੀ ਦੱਸ, ਉੱਚੀ, ਕੀ ਪੜ੍ਹਿਆ ਸੀ? ਐਪਲ ਪੜ੍ਹਿਆ ਸੀ? ਚੰਗਾ, ਮੇਰਾ ਪੁੱਤ ਡਹਿ ਪਿਆ ਪੜ੍ਹਨ ਹੁਣ, ਹੈਂ? ਚੱਲ ਜਾ ਕੇ ਮਾਂ ਨੂੰ ਮਿਲ ਆਪਣੀ ਨੂੰ, ਤੇ ਨਾਲੇ ਕੁਝ ਖਾ ਪੀ ਲੈ। ਓ ਬੱਲੇ ਜਵਾਨਾ, ਓ ਬੱਲੇ, ਆ ਜਾ।
ਨਵ, ਆ ਗਿਆ ਤੇਰਾ ਲਾਡਲਾ। ਕਹਿੰਦਾ ਮੈਂ ਐਪਲ ਪੜ੍ਹ ਕੇ ਆਇਆ ਵਾਂ।
ਚਲੋ ਵਧੀਆ ਵਾ, ਪੜ੍ਹ ਕੇ ਆਇਆ ਤੇ ਲਿਆਓ ਬੈਗ।
ਆ ਲੈ, ਨਾਲੇ ਉਹ ਜਿਹੜੀ ਕੁੜੀ ਆਉਂਦੀ ਨਾ ਬੱਸ ਨਾਲ, ਜਿਹੜੀ ਨਿਆਣਿਆਂ ਨੂੰ ਚੜ੍ਹਾਉਂਦੀ ਤੇ ਉਤਾਰਦੀ ਆ, ਉਹਨੂੰ ਮੈਂ ਪੁੱਛਿਆ ਸੀ, ਕਹਿੰਦੀ ਰੋਇਆ ਮਾਸਾ ਨਹੀਂ ਉੱਥੇ।
ਚਲੋ।
ਤੇ ਬੜਾ ਖੁਸ਼ ਹੋ ਕੇ ਤੇ ਉੱਥੇ ਪੜ੍ਹਦਾ ਸੀ। ਮੈਂ ਕਿਹਾ ਚੱਲ ਪੜ੍ਹਨਾ ਤਾਂ ਜੇ ਇਹਨੇ ਕੀ ਆ, ਹੌਲੀ ਹੌਲੀ ਆਪੇ ਦਿਲ ਲੱਗ ਜੂ ਇਹਦਾ।
ਹਾਂਜੀ।
ਕਾਪੀਆਂ ਕੂਪੀਆਂ ਤੇ ਪੜ੍ਹ ਹੀ ਗਏ ਨਾ, ਹੋਰ ਨਹੀਂ ਕੁਛ ਤੇ। ਹੈਂ?
ਚਲ ਆ ਜਾ, ਮੈਂ ਤੈਨੂੰ ਰੋਟੀ ਖਵਾਵਾਂ।
ਚਲੋ ਇਹਨੂੰ ਕੋਈ ਦੁੱਧ ਦੱਧ ਪਿਆ ਲਓ, ਹੈਂ?
ਹਾਂਜੀ, ਠੀਕ ਆ।
ਤੇ ਮੈਂ ਵੀ ਕੋਈ ਵੇਖ ਲਾਂ ਕੰਮ ਕਾਰ।
ਅਗਮ, ਨਾ ਪੁੱਤ ਹੱਥ ਗੰਦੇ ਕਰ, ਤਾਂ ਉੱਠ। ਉਰਾਂ ਤਾਂ ਨੂੰ।
ਖੇਡ ਲੈਣ ਦੋ, ਖੇਡ ਲੈਣ ਦੋ।
ਹੈਂ?
ਖੇਡਣ ਦੋ।
ਮੈਂ ਕਿਹਾ ਵੀ
ਸਵੇਰ ਦਾ ਵਿਚਾਰਾ ਨਿਆਣਾ ਸਕੂਲ ਗਿਆ ਸੀ ਤੇ ਹੁਣ ਖੇਡਣ ਲੱਗਾ, ਇਹਨੂੰ ਮੈਂ ਪੜ੍ਹਾ ਪੜੂ ਕੇ ਹਟੀ ਹਾਂ।
ਠੰਡ ਜੀ, ਮੈਂ ਤਾਂ ਕਰਕੇ ਡਿਆ ਹਾਂ ਕਹਿਣ।
ਕੋਈ ਨਹੀਂ, ਖੇਡ ਲੈਣ ਦੋ ਘੜੀ।
ਚੱਲ ਕੋਈ ਗੱਲ ਨਹੀਂ, ਫਿਰ ਧੋ ਧੂ ਦੇਈਂ ਇਹਦੇ ਹੱਥ ਚੰਗੀ ਤਰ੍ਹਾਂ।
ਧੋ ਦੇਣੀ ਹੈ ਤੇ ਪਿੰਦਰ ਦੇ ਸਕੂਲ ਤੋਂ ਫੋਨ ਵੀ ਆਉਣ ਡਿਆ ਸੀ।
ਅੱਜ?
ਹਾਂਜੀ।
ਕੀ ਆਂਦੇ?
ਕਹਿੰਦੇ ਕਿ ਵਾਟਰ ਬੋਟਲ ਇਹਦੀ ਘਲਾਇਆ ਕਰੋ, ਪਾਣੀ ਵਾਲੀ ਬੋਤਲ, ਨਾਲ ਫਰੂਟ ਵੀ ਘਲਾਇਆ ਕਰੋ।
ਚੱਲ ਕੋਈ ਨਹੀਂ, ਕੱਲ੍ਹ ਨੂੰ ਲੈ ਆਵਾਂਗਾ। ਤੂੰ ਮੈਨੂੰ ਫੋਨ ਕਰ ਦਿੰਦੀ ਤੇ ਮੈਂ ਆਉਂਦਿਆਂ ਲੈ ਹੀ ਆਉਣਾ ਸੀ।
ਇੰਨਾ ਮੈਂ ਖਿਆਲ ਹੀ ਨਹੀਂ ਕੀਤਾ। ਤੇ ਨਾਲੇ ਨਾ ਪਤਾ ਕੀ ਕਰੀਏ, ਹੁਣੇ ਚੱਲ ਜਾਈਏ, ਸ਼ਹਿਰੋਂ ਲੈ ਆਉਂਦੇ, ਫੇਰ ਉਹਨਾਂ ਨੇ ਕੱਲ੍ਹ ਫੋਨ ਕਰ ਦੇਣਾ ਵਾ।
ਨਵਦੀਪ, ਹੁਣ ਟਾਈਮ ਵੇਖ ਕਿੰਨਾ ਹੋਇਆ ਏ ਤੇ ਕਿਹਦਾ ਸੰਦ ਮੰਗਾਂਗੇ। ਮੈਂ ਸਵੇਰੇ ਲੈ ਆਵਾਂਗਾ, ਕੋਈ ਗੱਲ ਨਹੀਂ, ਇੱਕ ਦਿਨ ਨਾਲ ਕੁਝ ਨਹੀਂ ਹੁੰਦਾ।
ਤੇ ਸਬਜ਼ੀ ਵੀ ਕਹਿੰਦੇ ਰੋਜ਼ ਨਵੀਂ ਤੋਂ ਨਵੀਂ ਬਣਾ ਕੇ ਘਲਾਇਆ ਕਰੋ।
ਸਬਜ਼ੀ ਵੀ ਰੋਜ਼ ਹੀ?
ਹਾਂਜੀ।
ਚੱਲ ਕੋਈ ਨਹੀਂ, ਵੇਖ ਲਿਆ ਕਰੋ ਫਿਰ, ਬਣਾ ਦਿਆ ਕਰੋ ਕੁਝ।
ਇਹਦੇ ਜੋਗੀ ਬਣਾ ਲਿਆ ਕਰਾਂਗੇ ਮਾਸਾ ਕੁ।
ਆਹੋ, ਚੱਲ ਦੁੱਧ ਹੁੰਦਾ ਘੁੱਟ ਤੇ ਕਦੀ ਪਨੀਰ ਬਣਾ ਲਿਆ, ਕਦੀ ਹੋਰ ਕੋਈ ਚੀਜ਼ ਏਦਾਂ ਅਦਲ ਬਦਲ ਕਰਕੇ ਘਲਾ ਦਿਆ ਕਰੋ।
ਹਾਂਜੀ।
ਤੇ ਕੋਈ ਗੱਲ ਨਹੀਂ, ਹੋਰ ਤਾਂ ਨਹੀਂ ਕੁਝ ਕਹਿੰਦੇ?
ਨਹੀਂ, ਹੋਰ ਤਾਂ ਨਹੀਂ ਕੁਝ ਕਹਿੰਦੇ।
ਮੈਂ ਫੀਸ ਰਹਿੰਦੀ ਸੀ ਨਾ ਥੋੜ੍ਹੀ ਜਿਹੀ ਇਹਦੀ ਜਮ੍ਹਾਂ ਕਰਾਉਣੀ।
ਫੀਸ ਵੱਲੋਂ ਤਾਂ ਨਹੀਂ ਕਿਹਾ ਉਹਨਾਂ ਨੇ, ਬਸ ਇਹੋ ਸੁਣਾ ਦਿੱਤਾ ਸੀ, ਕਹਿੰਦੇ ਤੁਸੀਂ ਭੇਜਦੇ ਨਹੀਂ ਹੋ, ਪਾਣੀ ਨਹੀਂ ਭੇਜਦੇ ਤੇ ਭੇਜਿਆ ਕਰੋ।
ਆਹੋ, ਚੱਲ ਗੱਲ ਤੇ ਸਹੀ ਹੈ, ਫਿਰ ਨਿਆਣੇ ਨੂੰ ਨਾ ਪਿਆਸ ਲੱਗਦੀ ਤੇ ਬਾਰ-ਬਾਰ। ਚੱਲ ਕੋਈ ਗੱਲ ਨਹੀਂ, ਲੈ ਆਵਾਂਗੇ ਕੱਲ੍ਹ ਨੂੰ।
ਮੈਂ ਤੇ ਸਗੋਂ ਕਹਿੰਦੀ ਹਾਂ ਲੈ ਆਉਂਦੇ ਹੁਣੇ ਤੇ ਸਵੇਰੇ ਘਲਾ ਦਿੰਦੇ, ਜੇ ਫੇਰ ਅਗਲੀਆਂ ਫੋਨ ਕਰਨਗੀਆਂ।
ਉਹ ਨਹੀਂ ਕਰਦੇ, ਕੋਈ ਗੱਲ ਨਹੀਂ, ਐਵੇਂ ਨਾ ਇੰਨਾ ਸੋਚ।
ਕੋਈ
ਮੈਂ ਤਾਂ ਕਰਕੇ ਡਿਆ ਵੀ ਹੁਣ ਟਾਈਮ ਬੜਾ ਹੋ ਗਿਆ, ਨਾਲੇ ਇੱਕ ਚੀਜ਼ ਮੰਗਾਂਗੇ, ਜੇ ਆਉਂਦਿਆਂ ਹਨੇਰਾ ਹੋ ਗਿਆ ਤੇ ਫੇਰ ਠੰਡ 'ਚ ਲੈ ਕੇ ਜਾਵਾਂਗੇ ਇਹਨੂੰ ਨਾਲ।
ਆਹੋ, ਇੱਕ ਸਕੂਲ ਵੀ ਜਾਂਦਾ ਵਾ।
ਆਹੋ।
ਚਲੋ ਕੋਈ ਗੱਲ ਨਹੀਂ ਫਿਰ, ਖੇਡ ਲੈਣ ਦੋ ਘੜੀ ਕੁ ਇਹਨੂੰ, ਬਾਅਦ ਵਿੱਚ ਮੈਂ ਇਹਦੇ ਹੱਥ ਹੁੱਥ ਧੋ ਦਾਂਗੀ।
ਠੀਕ।
ਇੱਥੇ ਕੰਧ ਦੀ ਛਾਂ ਆਉਂਦੀ ਆ, ਇੱਥੇ ਧੁੱਪੇ ਰੱਖ ਇਹਨਾਂ ਨੂੰ ਸਾਰੀਆਂ ਨੂੰ ਚੁੱਕ ਕੇ, ਫੇਰ ਹੀ ਸੁੱਕਣਗੀਆਂ।
ਮੈਂ ਤਾਂ ਤਾਂ ਹੱਥ ਮਾਰਨ ਡਈ ਆ ਵੀ ਨਿੱਕਾ ਜਿਹਾ ਮੁੰਡਾ ਤੁਰਿਆ ਫਿਰਦਾ, ਕਿਤੇ ਕੋਈ ਚੀਜ਼ ਹੀ ਨਾ ਵਿੱਚ ਵੜ ਕੇ ਬੈਠੀ ਹੋਏ। ਜੇ ਤੁਹਾਨੂੰ ਆਹਨੀ ਉਹ ਚਾਰ ਕੁ ਰੋੜੇ ਚੁੱਕ ਛੱਡੋ, ਤੁਸੀਂ ਉਹ ਨਹੀਂ ਚੁੱਕਦੇ ਹੈਗੇ।
ਉਹ ਚੁੱਕ ਦਾਂਗੇ ਰੋੜੇ, ਕੋਈ ਗੱਲ ਨਹੀਂ।
ਤੇ ਨਹੀਂ ਤੇ ਏਦਾਂ ਕਰੋ ਹਾਂ, ਕੰਧ ਹੀ ਕਰਾ ਛੱਡੋ।
ਮੇਰੀ ਗੱਲ ਸੁਣ, ਰੋਟੀ ਦੇ ਲਾਲੇ ਪਏ ਆਖਣ ਡਏ, ਮਾੜਾ ਚੰਗਾ ਟਾਈਮ ਲੰਘਦਾ ਤੇ ਕੰਧ ਸੌਖੀ ਨਿਕਲ ਜਾਣੀ ਆ? 20-25 ਹਜ਼ਾਰ ਰੁਪਈਆ ਲੱਗ ਜਾਣਾ।
ਤੇ ਫਿਰ ਮੈਨੂੰ ਕਰਨ ਦਿਆ ਕਰੋ ਕੰਮ, ਫਿਰ ਮੈਨੂੰ ਆਣ ਕੇ ਡੱਕਦੇ ਕਿਹੜੀ ਗੱਲੋਂ?
ਮੈਂ ਕਹਿਣ ਡਿਆ ਇੱਥੇ ਛਾਂ ਆ ਜਾਂਦੀ, ਇਹਨੂੰ ਚੁੱਕ ਕੇ ਉਹ ਵਿਹਲੇ ਥਾਂ ਰੱਖ ਪਰੇ।
ਮਾੜੀਆਂ ਜਿਹੀਆਂ ਹੌਲੀਆਂ ਹੋ ਜਾਣਗੀਆਂ ਨਾ ਤੇ ਫਿਰ ਮੈਂ ਉੱਥੇ ਲੈ ਜਾਵਾਂਗੀ, ਹੁਣ ਭਾਰੀਆਂ ਨੀ ਮੇਰੇ ਕੋਲ।
ਸਾਰੀ ਦਿਹਾੜੀ ਧੁੱਪ ਲੱਗਦੀ ਆ, ਇੱਥੇ ਤੇ ਛਾਂ ਆਉਂਦੀ, ਸਾਰੀ ਦਿਹਾੜੀ ਰਹਿੰਦੀ ਆ ਤੇ ਕਿੱਥੋਂ ਸੁੱਕਣੀ ਆ?
ਉਹ ਯਾਰ, ਉਹ ਮੈਂ ਅੰਦਰ ਬੈਠਾ ਸੀ ਤੇ ਤਾਂ ਨਹੀਂ ਮੈਂ ਤੇਰਾ ਚੁੱਕਿਆ ਫੋਨ। ਆਹੋ, ਮੇਰੀ ਗੱਲ ਸੁਣ, ਹੁਣ ਦੱਸਾਂ ਕੀ ਗੱਲ ਆ। ਵੇਖ, ਲੋਕਾਂ ਦੀਆਂ ਗੱਲਾਂ ਗੁੱਲਾਂ 'ਚ ਨਾ ਆਈਂ। ਤੂੰ ਕਰਦਾ ਸੀ ਨਾ ਮੇਰੇ ਨਾਲ ਉਦਣ ਕਿ ਮੇਰੀ ਭੂਆ ਕਹਿੰਦੀ ਆ, ਮੇਰਾ ਫੁੱਫੜ ਕਹਿੰਦਾ ਐਵੇਂ, ਹਨਾ। ਵੇ ਦੱਸਾਂ ਕੀ ਗੱਲ ਆ, ਹੁਣ ਤੇ ਵੇਖ 50% ਤੇਰਾ ਵਾ ਤੇ 50 ਮੇਰਾ ਵਾ। ਤੇ ਹੁਣ ਇਹ ਨਾ ਨਾ ਹੋਵੇ ਕਿਸੇ ਦੀ ਗੱਲ ਦੇ ਵਿੱਚ ਆ ਜਾਵੇ ਤੇ ਨਾਲ, ਹਨਾ, ਤੇ ਬਾਅਦ ਚੋਂ ਤੈਨੂੰ ਪਤਾ ਵਾ ਕਿ ਕੰਮ ਖਰਾਬ ਹੋ ਜਾਂਦਾ ਹੁੰਦਾ ਵਾ। ਤੇ ਵੇਖ ਸਾਡਾ ਕੰਮ ਕਿੱਡਾ ਸੋਹਣਾ ਰਨਿੰਗ ਦੇ ਉੱਤੇ ਆ, ਠੀਕ ਆ। ਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਘਾਟਾ ਪੈ ਜਾਵੇ ਤੇ ਤੂੰ ਕੋਈ ਨਾ ਕੋਈ ਗੱਲਬਾਤ ਇਦਾਂ ਦੀ ਕਰ ਲਵੇਂ। ਤੇ ਸੋਚ ਸਮਝ ਕੇ ਜਿਹੜੀ ਵੀ ਕੋਈ ਕੰਮ ਕਰਨਾ, ਜਿਹੜਾ ਵੀ ਕੋਈ ਮਤਲਬ ਕੁਝ ਵੀ ਸੋਚਣਾ ਜਾਂ ਕਿਤੇ ਵੀ ਸਟੈਂਪਿੰਗ ਕਰਨੀ ਆ ਨਾ, ਮੇਰੇ ਤੋਂ ਪੁੱਛ ਕੇ ਕਰਨੀ ਆ, ਮੇਰੇ ਤੋਂ ਬਿਨਾਂ ਕੁਛ ਨਾ ਕਰੀ, ਠੀਕ ਆ ਨਾ? ਕਿਉਂਕਿ ਮੈਂ ਤੇ ਇਦਾਂ ਦੇ ਕੰਮ ਪਹਿਲਾਂ ਵੀ ਕਰ ਕਰ ਛੱਡੇ ਆ, ਤੇ ਤੂੰ ਥੋੜੀ ਬਹੁਤੀ ਇਹ ਵੀ ਨੌਲੇਜ ਲੈ ਕੰਮ ਦੀ, ਤੇ ਨਾਲੇ ਤੇਰੇ ਵੀ ਗਾਂਹ ਕੰਮ ਆਊਗਾ, ਠੀਕ ਆ? ਤੇ ਗਿੱਲ, ਮੇਰੀ ਗੱਲ ਸੁਣ, ਇੱਕ ਗੱਲ ਹੋਰ। ਤੇ ਅੱਛਾ, ਠੀਕ ਆ। ਤੇ ਗਿੱਲ, ਹੁਣ ਮੇਰੀ ਗੱਲ ਸੁਣ। ਆਹੋ, ਠੀਕ ਆ। ਹੁਣ ਤੂੰ ਮੇਰੀ ਗੱਲ ਸੁਣ ਲਾ ਨਾ, ਮੇਰੀ ਗੱਲ ਸੁਣ, ਮੈਂ ਡੀਲਰਾਂ ਨਾਲ ਗੱਲ ਕਰ ਰਿਹਾ ਬਟਾਲੇ, ਠੀਕ ਆ? ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਜਿੰਨੇ ਵੀ ਕਿਸੇ ਨੇ ਪ੍ਰਾਪਰਟੀ ਮਤਲਬ ਖਰੀਦਣੀ ਆ, ਵੇਚਣੀ ਆ, ਤੇ ਮੈਂ ਕਿਹਾ ਤੁਸੀਂ ਸਾਡੇ ਨਾਲ ਗੱਲ ਕਰਿਓ ਤੇ ਤੁਹਾਡਾ ਆਪਾਂ ਕਮਿਸ਼ਨ ਰੱਖਾਂਗੇ ਪੂਰੀ, ਠੀਕ ਆ? ਉਹ ਯਾਰ 1-2% ਲੈਂਦੇ ਆ, ਆਪਾਂ ਤੈਨੂੰ ਪਤਾ ਥੋੜਾ ਹੀ ਦੇਣਾ ਵਾ ਉਹਨਾਂ ਨੂੰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਮੇਰਾ ਵੀ ਧਿਆਨ ਰੱਖੀਂ ਇਸ ਗੱਲ ਦਾ, ਠੀਕ ਆ? ਤੇ ਗੇੜਾ ਗੂੜਾ ਮਾਰਦਾ ਰਿਹਾ ਕਰ, ਠੀਕ ਆ? ਓਕੇ ਓਕੇ, ਚੱਲ ਠੀਕ ਆ ਮੇਰਾ ਵੀਰ, ਓਕੇ ਓਕੇ।
ਜੱਸ।
ਹਾਂਜੀ ਮੰਮੀ।
ਪੁੱਤ ਸੁੱਤੀ ਹੈ, ਕੀ ਗੱਲ ਆ, ਠੀਕ ਵਾ?
ਕੁਛ ਨਹੀਂ, ਬਸ ਉਹ ਸਿਰ ਪੀੜ ਜੀ ਹੋਣ ਡਈ ਸੀਗੀ, ਤਾਂ ਕਰਕੇ ਨਹੀਂ ਉੱਠੀ ਹੈਗੀ। ਕੋਈ ਕੰਮ ਹੀਗਾ ਦੱਸ ਦੋ।
ਨਹੀਂ ਨਹੀਂ, ਕੰਮ ਤੇ ਕੋਈ ਨਹੀਂ। ਮੈਂ ਤਾਂ ਵਾਹਵਾ ਚਿਰ ਦੀ ਵੇਖਣ ਡਈ ਵੀ ਨਾ ਤੂੰ ਬਾਹਰ ਆਈ ਆ ਨਾ ਕੁਛ, ਤੇ ਚੱਲ ਜਾ ਕੇ ਵੇਖਾਂ ਤੇ ਸਹੀ ਵੀ ਠੀਕ ਵੀ ਹੈਗੀ ਆ ਕੁੜੀ।
ਪਤਾ ਨਹੀਂ, ਅੱਜ ਸਿਰ ਬੜਾ ਦਰਦ ਕਰਨ ਡਿਆ ਵਾ।
ਚੱਲ ਮੈਂ ਪਰਮ ਨੂੰ ਕਹਿੰਦੀ ਦਵਾਈ ਲਿਆਂਦਾ ਤੈਨੂੰ, ਹੈ?
ਨਹੀਂ, ਦਵਾਈ ਦੀ ਨਹੀਂ ਕੋਈ ਲੋੜ, ਓਦਾਂ ਥੋੜੀ ਜਿਹੀ ਰੈਸਟ ਹੋਈ ਨਾ ਤੇ ਫਿਰ ਹੋ ਜਾਣਾ ਵਾ ਠੀਕ।
ਚਾਹ ਬਣਾਦਾ ਫਿਰ ਤੈਨੂੰ ਮੈਂ?
ਨਹੀਂ ਨਹੀਂ, ਚਾਹ ਦੀ ਨਹੀਂ ਲੋੜ ਹੈਗੀ, ਕੋਈ ਨਹੀਂ, ਮੈਂ ਏਦਾਂ ਰੈਸਟ ਕਰਕੇ ਹੋ ਜਾਣਾ ਵਾ ਠੀਕ। ਕੰਮ ਕਰਾਉਣਾ ਤਾਂ ਕੋਈ ਦੱਸ ਦਿਓ, ਮੈਂ ਕਰਾ ਦਿੰਦੀ।
ਨਹੀਂ ਨਹੀਂ, ਕੰਮ ਮੈਂ ਆਪੇ ਕਰ ਲੈਣਾ ਵਾ, ਤੂੰ ਰੈਸਟ ਕਰ ਜੇ ਨਹੀਂ ਨਾ ਠੀਕ, ਚੱਲ ਕੋਈ ਗੱਲ ਨਹੀਂ, ਘੜੀ ਲੰਮੇ ਪਵੇਂਗੀ ਨਾ ਤੇ ਆਪੇ ਫਰਕ ਪੈ ਜਾਣਾ ਵਾ। ਨਾਲੇ ਮੈਂ ਘੁੱਟ ਚਾਹ ਬਣਾ ਦੇਣੀ ਤੈਨੂੰ।
ਨਹੀਂ, ਕੋਈ ਜੇ ਕੰਮ ਹੈਗਾ ਮੈਂ ਕਰਾ ਦਿੰਦੀ ਤੁਹਾਡੇ ਨਾਲ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਪਈ ਰਹਿ ਤੂੰ, ਕੋਈ ਕੰਮ ਨਹੀਂਗਾ, ਕੰਮ ਇੱਥੇ ਕਿੰਨਾ ਕੁ ਵਾ, ਆਪੇ ਕਰ ਲੈਣਾ ਮੈਂ, ਠੀਕ ਆ ਨਾ?
ਚਲੋ ਠੀਕ ਆ ਫਿਰ।
ਆਹੋ, ਤੂੰ ਕਰ ਲੈ ਰੈਸਟ ਮੇਰੀ ਧੀ।
ਠੀਕ ਆ।
ਚੱਲ ਮੇਰੀ ਧੀ, ਤੂੰ ਆਰਾਮ ਕਰ ਚੰਗਾ, ਤੇ ਮੈਂ ਜਾ ਕੇ ਵੇਖ ਲੈਂਦੀ ਕੰਮ, ਨਾਲੇ ਚਾਹ ਬਣਾ ਕੇ ਦਿੰਦੀ ਤੈਨੂੰ, ਠੀਕ ਆ ਨਾ?
ਹਾਂਜੀ, ਠੀਕ ਆ।
ਰੈਸਟ ਕਰ ਤੂੰ।
ਮੰਮੀ, ਕੀ ਕਰਨ ਡੇ ਜੀ?
ਕੁਛ ਨਹੀਂ ਪੁੱਤ, ਆ ਮਸਾਲਾ ਪੀਹਣ ਵਾਲਾ ਤੇ ਮੈਂ ਪੀਹ ਲਾਂ, ਤਾਂ ਤੜਕਾ ਤੁੜਕਾ ਲਾ ਲਾ ਸਬਜ਼ੀ ਨੂੰ।
ਤੇ ਜੱਸ ਕਿੱਥੇ ਆ? ਤੁਹਾਡੇ ਨਾਲ ਕੰਮ ਨਹੀਂ ਕਰਾਉਂਦੇ?
ਵੇ ਜੱਸ ਠੀਕ ਨੀ ਗੀ ਤੇ ਘੜੀ ਲੰਮੇ ਪਈ ਆ, ਤੇ ਮੈਂ ਕਿਹਾ ਚੱਲ ਪੈ ਤੂੰ ਆਰਾਮ ਕਰ, ਨਾਲੇ ਮੈਂ ਚਾਹ ਬਣਾ ਕੇ ਦਿੰਦੀ, ਨਾਲੇ ਮੈਂ ਕੰਮ ਕਰ ਲੈਂਦੀ ਆ।
ਮੰਮੀ ਐਵੇਂ ਬਹਾਨਾ ਮਾਰ ਕੇ ਪਈ ਹੋਣੀ ਆ।
ਤੂੰ ਵੀ ਹੱਦ ਹੀ ਆ, ਉਹਨੂੰ ਪੁੱਛਣ ਦੀ ਬਜਾਏ ਤਾਂ ਆਣ ਕੇ ਮੈਨੂੰ ਕਹਿਣ ਡਿਆ ਵਾ ਵੀ ਪਖੰਡ ਕਰਨ ਡਈ ਆ। ਦੱਸ ਪਖੰਡ ਕੌਣ ਕਰਦਾ ਵਾ? ਮੂੰਹ ਤੋਂ ਪਤਾ ਲੱਗ ਜਾਂਦਾ ਜੇ ਬੰਦਾ ਠੀਕ ਨਾ ਹੋਵੇ ਤੇ।
ਉਹ ਐਵੇਂ ਕਰਦੀ ਹੁੰਦੀ ਆ ਮੰਮੀ, ਉਹ ਮੈਨੂੰ ਪਤਾ ਨਾ ਉਹਦੀ ਆਦਤ ਦਾ।
ਐਵੇਂ ਏਦਾਂ ਨਾ ਮਾਰਿਆ ਕਰ, ਜਾ ਜਾ ਕੇ ਉਹਨੂੰ ਪੁੱਛ ਵੀ ਮੈਂ ਦਵਾਈ ਲਿਆਦਾ ਤੈਨੂੰ ਮੈਂ, ਹੈਂ? ਅਗਲੀ ਨੂੰ ਵੀ ਹੋਊਗਾ ਕਿ ਮੈਨੂੰ ਪੁੱਛਣ ਡਿਆ ਆਣ ਕੇ। ਜਾ ਪੁੱਛ ਜਾ ਕੇ ਉਹਨੂੰ।
ਪਤਾ ਨਹੀਂ ਕਿੱਦਾਂ ਦਾ ਵਾ, ਸਮਝਦਾ ਨਹੀਂ ਆ, ਬੰਦਾ ਹੀ ਬਿਮਾਰ ਹੋ ਸਕਦਾ ਵਾ।
ਜੱਸ।
ਹਾਂਜੀ।
ਉੱਠ ਜਾ, ਕੀ ਹੋਇਆ ਤੈਨੂੰ?
ਠੀਕ ਨਹੀਂ ਆ ਮੈਂ, ਮੈਨੂੰ ਬੁਖਾਰ ਵੀ ਹੋਇਆ ਨਾਲ ਤੇ ਨਾਲੇ ਮੇਰਾ ਸਿਰ ਬੜਾ ਦਰਦ ਕਰਨ ਡਿਆ।
ਮੱਥਾ ਤੇ ਤੇਰਾ ਠੰਡਾ ਲੱਗਣ ਡਿਆ, ਤੂੰ ਕਹਿਣ ਡਈ ਬੁਖਾਰ ਵਾ ਚੜਿਆ ਮੈਨੂੰ। ਉੱਠ ਕੇ ਬਹਿ।
ਤੇ ਪਰ ਮੈਂ ਸੱਚੀ ਠੀਕ ਨਹੀਂ ਹੈਗੀ ਜਦੋਂ ਮੈਂ ਕਿਹੜਾ ਝੂਠ ਬੋਲਣਾ ਵਾ, ਜਦੋਂ ਮੈਂ ਨਹੀਂ ਠੀਕ ਹੈਗੀ ਤਾਂ ਹੀ ਪਈ ਆ ਨਾ।
ਮੇਰੀ ਗੱਲ ਸੁਣ, ਸਾਰਾ ਕੰਮ ਮੰਮੀ ਕਰਨ ਡਈ ਆ, ਤੂੰ ਕੰਮ ਕਰਨ ਦੀ ਮਾਰੀ ਇੱਥੇ ਪਈ ਆ ਲੰਮੇ, ਠੀਕ ਆ ਨਾ?
ਮੈਂ ਮੰਮੀ ਨੂੰ ਪੁੱਛਿਆ ਹੈਗਾ ਕਿ ਮੈਂ ਕੰਮ ਕਰਾ ਦਾਂ ਨਾਲ, ਉਹ ਮੈਨੂੰ ਕਹਿਣ ਡਿਆ ਕਿ ਕੋਈ ਗੱਲ ਨਹੀਂ, ਤੂੰ ਕਰ ਲੈ ਰੈਸਟ, ਮੈਂ ਕਰ ਲੈਣਾ ਵਾ ਕੰਮ।
ਚੱਲ ਉੱਠ ਕੇ ਕਰਾ ਦੇ ਮਾੜਾ ਮੋਟਾ ਕੰਮ, ਫਿਰ ਪੈ ਜੀ ਲੰਮੇ, ਸਾਰੀ ਦਿਹਾੜੀ ਲੰਮੇ ਪੈਣਾ।
ਹਾਏ ਹਾਏ, ਮੈਂ ਤੈਨੂੰ ਉਹਦਾ ਹਾਲ ਪੁੱਛਣ ਨੂੰ ਘੱਲਿਆ, ਤੂੰ ਉਹਨੂੰ ਕਹਿਣਾ ਪੜ ਕੇ ਕੰਮ ਕਰਾ ਦੇ। ਕਿੱਦਾਂ ਦਾ ਵਾ ਤੂੰ? ਮੈਨੂੰ ਤੇਰੀ ਸਮਝ ਨਹੀਂ ਆਉਂਦੀ ਇੱਕ ਤੇ।
ਮੰਮੀ ਵੇਖ ਲਓ, ਮੈਨੂੰ ਕਹਿਣ ਡਿਆ ਕਿ ਤੂੰ ਕੰਮ ਕਰਨ ਦੀ ਮਾਰੀ ਪਈ ਏਦਾਂ ਹੀ।
ਮੱਥਾ ਤੇ ਮੰਮੀ ਇਹਦਾ ਠੰਡਾ ਵਾ, ਇਹਨੂੰ ਤਾਂ ਹੀ ਕਿਹਾ ਮੈਂ।
ਤੇ ਮੱਥਾ ਠੰਡਾ ਹੋਊ ਤੇ ਸਿਰ ਪੀੜ ਹੋਣ ਡਈ ਆ। ਇਹ ਵੇਖ ਤੂੰ, ਲੈ ਜੇ ਸਿਰ ਪੀੜ ਹੋਣ ਡਈ ਆ ਤੇ ਬੁਖਾਰ ਵੀ ਤਾਂ ਹੋਊਗਾ ਹੀ ਉਹਨੂੰ।
ਬੁਖਾਰ ਇਹਨੂੰ ਕਿੱਥੇ ਹੋਣਾ, ਐਵੇਂ ਕਰਦੀ।
ਵੇਖ ਲਓ ਮੰਮੀ।
ਐਵੇਂ ਹਾਂ ਗੱਲਾਂ ਨਾ ਮਾਰਿਆ ਕਰ। ਨਹੀਂ ਇਹਦਾ ਦਿਮਾਗ ਖਰਾਬ ਹੋ ਗਿਆ, ਜਾ ਕੰਮ ਕਰ ਆਪਣਾ ਜਾ ਕੇ।
ਦੱਸੋ, ਅੱਗੇ ਮੈਂ ਤੁਹਾਡੇ ਨਾਲ ਕੰਮ ਨਹੀਂ ਕਰਾਉਂਦੀ ਹੈਗੀ, ਇਹਨਾਂ ਨੂੰ ਇਹ ਹੋ ਗਿਆ ਵੀ ਕੰਮ।
ਤੂੰ ਚੱਲ ਕੋਈ ਨਹੀਂ ਪੁੱਤ, ਇਹਦਾ ਗੁੱਸਾ ਨਾ ਕਰਿਆ ਕਰ, ਹੈ ਹੀ ਇਦਾਂ ਦਾ ਵਾ। ਚੱਲ ਤੂੰ ਪੈ ਲੰਮੇ, ਵਿਹਲਾ ਕਿਸੇ ਥਾਂ ਦਾ, ਕੰਮ ਨਹੀਂ ਕਾਰ ਨਹੀਂ ਕੋਈ, ਧਿਆਨ ਕੇ ਡਹਿ ਪੈਂਦਾ ਕੁੜੀ ਨੂੰ ਤੰਗ ਕਰਨ। ਚੱਲ ਮੈਂ ਤੈਨੂੰ ਨਾ ਰਜਾਈ ਲਿਆ ਕੇ ਦਿੰਨੀ ਆ, ਤੂੰ ਆਰਾਮ ਨਾਲ ਲੰਮੇ ਪੈ, ਸ਼ਦਾਈ ਕਿਸੇ ਥਾਂ ਦਾ।